ਕੀ ਆ ਪੁੱਤ? ਹਾਂ, ਨਹੀਂ, ਨਹੀਂ, ਨਹੀਂ। ਵਾਹਿਗੁਰੂ ਜੀ, ਕੀ ਗੱਲ ਸੀ? ਭੁੱਖ ਲੱਗੀ ਆ? ਕਿਉਂ ਲੱਗ ਗਿਆ ਸੀ ਕਿਤੇ? ਮੰਮੀ, ਮੰਮੀ, ਇੱਕ ਤੇ ਵੇਲਾ ਮੰਮੀ ਵੀ ਨਹੀਂ, ਦਾਦੀ ਤੇਰੀ ਵੀ ਨਹੀਂ ਆਵਾਜ਼ ਸੁਣਦੀ। ਮੰਮੀ, ਆਇਓ ਇੱਕ ਮਿੰਟ।
ਕੀ ਹੋਇਆ? ਬਾਂਗਾਂ ਦੇਈ ਜਾਨਾ ਵਾ?
ਮੰਮੀ, ਤੁਹਾਨੂੰ ਆਵਾਜ਼ ਤੇ ਇਹਦੀ ਸੁਣ ਨਹੀਂ ਡਈ ਆ ਨਾ?
ਇਹ ਤੇ ਰੋਂਦੀ ਰਹਿੰਦੀ, ਇਹਦੀ ਆਵਾਜ਼ ਨੂੰ ਮੈਂ ਕੀ ਕਰਾਂ ਫਿਰ?
ਰੋਂਦੀ ਰਹਿੰਦੀ, ਅੱਜ ਮੈਂ ਵੇਖ ਹੀ ਲਿਆ ਵਾ। ਉਦਾਂ ਤੇ ਮੈਂ ਕੰਮ ਤੇ ਹੁੰਨਾ ਵਾ। ਵੇਖ ਲਾ ਕਿੱਦਾਂ ਵਿਚਾਰੀ ਰੋਈ ਜਾਣ ਡਈ, ਰੋਈ ਜਾਣ ਡਈ। ਤੁਹਾਨੂੰ ਕਿਤੇ ਪਰਵਾਹ ਹੀ ਨਹੀਂ ਹੈਗੀ ਇਹਦੀ। ਮਾਂ ਕਾਹਦੀ ਇਹਦੀ, ਮਰ ਗਈ, ਇਹ ਤੇ ਵਿਚਾਰੀ ਮਾਂ ਵੀ ਟਰੀ ਹੋ ਗਈ ਫਿਰ।
ਤੇ ਮੈਂ ਪਰਵਾਹ ਇਹਦੀ ਕੀ ਕਰਾਂ? ਘਰ ਦਾ ਕੰਮ ਕਰਾਂ ਕਿ ਇਹਨੂੰ ਵੇਖਾਂ?
ਉਹ ਜਾਓ, ਦੁੱਧ ਘੁੱਟ ਗਰਮ ਕਰਕੇ ਲਿਆ ਕੇ ਦਓ, ਬੋਤਲ ਚ ਪਾ ਕੇ ਇਹਨੂੰ ਪਿਆਲਾਂ ਮੈਂ। ਹਾਂ ਪੁੱਤ।
ਮੇਰੇ ਕੋਲ ਨਹੀਂ ਦੁੱਧ ਗਰਮ ਹੁੰਦਾ, ਜਾ ਕੇ ਤੇ ਕਰਦਾ ਫਿਰ।
ਕਿਉਂ ਮੰਮੀ ਦੱਸ, ਤੁਸੀਂ ਵੇਖਣਾ ਇਹਨੂੰ, ਹੁਣ ਕਿੰਨੇ ਵੇਖਣਾ ਵਾ?
ਜਿੰਨੇ ਕੁ ਜੋਗੀ ਹੈਗੀ ਨਾ, ਓਨਾ ਕੁ ਵੇਹਨੀ ਆ। ਇਹ ਸਾਰੀ ਦਿਹਾੜੀ ਕਵੇ ਤੇ ਸਾਰੀ ਦਿਹਾੜੀ ਨਹੀਂ ਵੇਖਿਆ ਜਾਂਦਾ ਮੇਰੇ ਕੋਲ।
ਪੁੱਤ, ਭੁੱਖ ਲੱਗੀ ਸੀ? ਆ ਵੇਖ ਲੋ, ਵਿਚਾਰੀ ਮੂੰਹ ਅੱਡਣ ਡਈ ਆ। ਜਾਓ ਲਿਆ ਦੋ ਹਾਂ ਘੁੱਟ ਦੁੱਧ ਹੀ ਗਰਮ ਕਰਕੇ ਇਹਨੂੰ। ਕੀ ਮੰਗਦੀ ਆ ਵਿਚਾਰੀ, ਉਹ ਘੁੱਟ ਦੁੱਧ ਹੀ ਪੀਂਦੀ ਆ।
ਆ ਸਾਰੀ ਦਿਹਾੜੀ ਦੁੱਧ ਹੀ ਪਿਆਈ ਜਾਵਾਂ? ਇਹ ਤੇ ਸਪਨੀ ਆ, ਸਪਨੀ। ਸਪਨੀ ਜੰਮ ਕੇ ਸੁੱਟ ਗਈ, ਜੰਮਦੀ ਆਪਣੀ ਮਾਂ ਨੂੰ ਖਾ ਗਈ ਆ। ਅਜੇ ਹੁਣ ਤੇਰਾ ਇਰਾਦਾ ਵੀ ਹੁਣ ਮੈਂ ਦੁੱਧ ਪਿਆਵਾਂ ਤੇ ਮੈਨੂੰ ਵੀ ਖਾਵੇ।
ਮੰਮੀ, ਕਿਉਂ ਏਦਾਂ ਬੋਲਣ ਡਏ ਜੇ? ਹੈ ਤੇ ਸਾਡਾ ਹੀ ਖੂਨ ਆ ਨਾ।
ਜੇ ਇਹ ਤੇ ਥਾਂ ਤੇ ਮੇਰਾ ਪੋਤਾ ਹੁੰਦਾ ਨਾ, ਤੇ ਮੇਰੀਆਂ ਸਾਰੀਆਂ ਰੀਝਾਂ ਪੂਰੀਆਂ ਹੁੰਦੀਆਂ।
ਮੰਮੀ, ਇਹ ਵੀ ਪੁੱਤ ਈ ਆ।
ਮੇਰੇ ਲਈ ਨਹੀਂ ਹੈਗਾ, ਤੇਰੇ ਲਈ ਹੋਊਗਾ। ਤੇਰੇ ਲਈ ਹੈਗਾ ਤਾਂ ਤੂੰ ਸਾਂਭ, ਮੇਰੇ ਕੋਲ ਨਹੀਂ ਸਾਂਭੀ ਜਾਂਦੀ। ਐਸੇ ਦੁੱਖੋਂ ਮੈਂ ਤੈਨੂੰ ਕਿਹਾ ਸੀ ਨਾ ਵੀ ਇਹਦੇ ਨਾਨਕੇ ਤੋਂ ਮੰਗਦੇ ਨੇ ਦੇ ਦੇ। ਜਿੱਦ ਕਿਹਨੇ ਕੀਤੀ ਸੀ? ਤੂੰ ਕੀਤੀ ਸੀ।
ਤੇ ਮੰਮੀ ਦੱਸ, ਅੱਜ ਮੇਰੇ ਜਿਗਰ ਦਾ ਟੋਟਾ ਵਾ, ਦਿੱਤਾ ਜਾਂਦਾ ਉਹਨਾਂ ਨੂੰ ਕਿਤੇ? ਮੈਂ ਕਿੱਦਾਂ ਦੇ ਦੂੰਗਾ? ਮੈਂ ਤੇ ਕਦੀ ਵੀ ਨਹੀਂ ਦਿੰਦਾ।
ਨਹੀਂ ਦਿੰਦਾ ਤੇ ਫਿਰ ਸਾਂਭ ਫਿਰ, ਮੇਰੇ ਕੋਲ ਤੇ ਸਾਂਭੀ ਨਹੀਂ ਜਾਂਦੀ।
ਮੰਮੀ, ਇਹ ਤੇ ਰੋਜ਼ ਹੀ ਏਦਾਂ ਰੋਂਦੀ ਹੋਣੀ ਆ ਫਿਰ। ਤੁਸੀਂ ਇਹਦੇ ਵੱਲ ਵੇਂਹਦੇ ਨਹੀਂ ਹੋਣੇ, ਐਵੇਂ ਥੋੜੀ ਵਿਚਾਰੀ ਏਦਾਂ ਦੀ ਹੋ ਗਈ ਆ।
ਜਿੱਦਾਂ ਦੀ ਵੀ ਹੋ ਗਈ, ਮੈਨੂੰ ਨਹੀਂ ਫਿਕਰ ਪੈਂਦਾ ਮਾਸਾ ਵੀ ਹੈਗਾ ਇਹਦਾ ਵੀ ਹੈਗੀ ਆ ਕਿ ਰੋਂਦੀ ਆ ਕਿ ਨਹੀਂ ਰੋਂਦੀ। ਮੈਂ ਨਾ ਸਾਂਭਣੀ ਨਾ ਮੈਂ ਸਾਂਭੀ। ਮੈਂ ਤੈਨੂੰ ਅੱਜ ਵੀ ਕਹਿੰਨੀ ਤੇ ਕੱਲ ਵੀ ਕਹਿੰਨੀ, ਮੇਰੇ ਵੱਲੋਂ ਰੋਂਦੀ ਰਵੇ ਭਾਵੇਂ ਨਾ ਰੋਂਦੀ ਰਵੇ।
ਉਹ ਮੰਮੀ, ਕਾਹਤੋਂ? ਇੱਕ ਹਿਸਾਬ ਦੀ ਬੇਜ਼ਬਾਨੀ ਆ, ਰੋ ਕੇ ਦੱਸ ਸਕਦੀ, ਉਹਨੇ ਕਿਹੜਾ ਕਿਤੇ ਆਵਾਜ਼ ਦੇ ਦੇਣੀ ਆ।
ਤੇ ਤੂੰ ਕੀ ਕਰਨ ਡਿਆ? ਕਰਦਾ ਰਹਿ ਦੁੱਧ ਗਰਮ।
ਉਹ ਮੈਂ ਫੜ ਕੇ ਬਹਿਣਾ ਇਹਨੂੰ, ਚੱਲ ਦੁੱਧ ਲਿਆ, ਚੱਲ ਫੜ ਕੇ ਬਹਿ ਜਾ, ਮੈਂ ਦੁੱਧ ਗਰਮ ਕਰਕੇ ਲਿਆ ਦੇਣਾ।
ਇਹਨੂੰ ਚੁੱਕ ਕੇ ਬਹਾਂ ਮੈਂ? ਮੈਂ ਨਹੀਂ ਚੁੱਕਦੀ ਕਦੀ ਵੀ। ਚੁੱਕ ਕੇ ਬਹਿ ਜਾ ਇਹਨੂੰ, ਕਿੱਡੇ ਪਖੰਡ ਕਰਦਾ ਵਾ।
ਹਾਏ ਮੰਮੀ, ਵੇ ਵਿਚਾਰੀ ਕਿਤੇ
ਆਹ ਮੰਜੀ ਹੈਗੀ ਨਾ।
ਹਾਂ ਪੁੱਤ।
ਇੱਕ ਪਹਿਲਾਂ ਵੇਖ ਸ਼ੌਂਕ ਇਹਦੇ, ਮੁੰਡਿਆਂ ਵਾਲੇ ਸ਼ੌਂਕ ਪੂਰੇ ਕਰਨ ਡਿਆ ਵਾ, ਇਹਦੇ ਜੋਗਾ ਹੀ ਰਹਿ ਗਿਆ ਵਾ। ਘਰ ਬਾਰੇ ਵੀ ਸੋਚ ਲਿਆ ਕਰ ਕੁਛ।
ਮੰਮੀ, ਠੰਡ ਆ, ਤੁਸੀਂ ਵੀ ਸ਼ਾਲ ਲਿਆ, ਮੈਂ ਵੀ ਮੋਟੇ ਕੱਪੜੇ ਪਾਏ, ਉਹਨੂੰ ਕਿਹਾ ਮੋਟੇ ਕੱਪੜੇ ਤੇ ਪਾਉਣੇ ਹੀ ਆ ਨਾ।
ਤੇ ਕਿਤੇ ਨਹੀਂ ਮਰ ਚੱਲੀ, ਕੀ ਹੋ ਚੱਲਿਆ ਇਹਨੂੰ, ਗੋਲੀ ਵੱਜ ਚੱਲੀ ਆ?
ਹਾਏ ਮੰਮੀ, ਕੀ ਬੋਲਣ ਡਏ ਜੇ ਤੁਸੀਂ? ਕਿਤੇ ਉੱਪਰ ਰੱਬ ਹੀ ਵੇਖ ਲਓ।
ਵੇਖਿਆ ਹੀ ਆ ਰੱਬ ਨੂੰ, ਵੇਖਿਆ ਤੇ ਇੱਥੋਂ ਤੱਕ ਆਈ ਆ, ਰੱਬ ਨੂੰ ਵੇਖਿਆ। ਹੁਣ ਤੂੰ ਮੱਥਾ ਦੇਂਗਾ? ਮੈਂ ਤੇਰੀ ਮਾਂ ਵਾਂ ਕਿ ਤੂੰ ਮੇਰਾ ਪਿਓ ਬਣ ਮੈਨੂੰ ਕਹਿੰਦਾ ਵਾ? ਅਕਲ ਨਹੀਂ ਹੁੰਦੀ ਥੋੜੀ ਬਹੁਤੀ, ਮਾਂ ਪਿਓ ਨਾਲ ਗੱਲ ਕਿੱਦਾਂ ਕਰਨੀ ਹੁੰਦੀ ਆ? ਸਾਂਭਦਾ ਰਹਿ ਜਾ ਕੇ, ਬੁੱਧੀਆਂ ਕਰਦਾ ਫਿਰਦਾ।
ਆਪ ਮਰ ਗਈ, ਮੇਰੇ ਜੋਗੀ ਛੱਡ ਗਈ ਇਹਨੂੰ ਵਿਚਾਰੀ ਧੱਕਿਆਂ ਜੋਗੀ। ਕਾਹਤੋਂ ਤੂੰ ਕਾਹਤੋਂ ਮਰ ਗਈ ਆ? ਨਾ ਜਾਨੀ ਤੂੰ। ਆ ਵਿਚਾਰੀ ਮਾਂ ਮਿੱਟਰ ਹੋ ਗਈ। ਮਾਂ ਤੇ ਮਾਂ ਹੀ ਹੁੰਦੀ ਆ। ਮਾਂ ਤੇ ਵਿਚਾਰੀ ਲਾਡਾਂ ਨਾਲ ਸਾਂਭਦੀ ਇਹਨੂੰ। ਕਿਤੇ ਇਹਦੀ ਸਗੀ ਦਾਦੀ ਉਹ, ਕਿਤੇ ਦਾਦੀਆਂ ਪੈਰ ਨਹੀਂ ਭੁੰਜੇ ਪਾਉਣ ਦਿੰਦੀਆਂ ਧੀਆਂ ਪੁੱਤਾਂ ਨੂੰ। ਵਿਚਾਰੀ ਵੱਲ ਵੇਖ ਕੇ ਸੜੀ ਜਾਂਦੀ ਆ, ਕਿੰਨੀਆਂ ਮਾੜੀਆਂ ਚੰਗੀਆਂ ਗੱਲਾਂ ਕਰਨ ਡਈ ਉਹਨੂੰ।
ਇਹ ਮੁੰਡੇ ਦੀ ਗੱਲ ਕਰ, ਕਹਿੰਦਾ ਮੰਮੀ ਸਾਂਭਦੀ ਨਹੀਂ, ਸਾਰੀ ਦਿਹਾੜੀ ਤੇ ਇਹਦੇ ਕੱਪੜੇ ਧੋਂਦੀ ਰਹਿੰਦੀ ਆ, ਅਜੇ ਬਾਕੀ ਰਹਿੰਦੀ ਸਾਂਭਣ ਵਾਲੀ। ਜਿਹੜਾ 24 ਘੰਟੇ ਦੁੱਧ ਇਹਦੇ ਮੂੰਹ ਨੂੰ ਲਾ ਹੀ ਛੱਡਣਾ ਵਾ, ਤੇ ਮੇਰੇ ਕੋਲ ਨਹੀਂ ਇਹ ਕੰਮ ਹੁੰਦਾ। ਇਹਨੂੰ ਤੇ ਵਿਹਲਾ ਵਾ, 24 ਘੰਟੇ ਦੁੱਧ ਲਈ ਜਾਂਦਾ, ਪਿਆਈ ਜਾਂਦਾ, ਲਈ ਜਾਂਦਾ। ਮਾਸਾ ਕੁ ਜਿੰਨਾ ਦਾ ਢਿੱਡ ਵਾ, ਢਿੱਡ ਵਾ ਕਿ ਟੋਆ ਵਾ, ਜਿਹੜਾ ਭਰਦਾ ਹੀ ਨਹੀਂ ਇਹਦਾ। ਜਿੰਨਾ ਵੀ ਦੁੱਧ ਹੁੰਦਾ ਵਰਤ ਲੈਂਦਾ ਵਾ, ਤੇ ਜਦੋਂ ਮੈਂ ਚਾਹ ਵੱਲ ਜਾਂਦੀ ਆ ਤੇ ਦੁੱਧ ਹੁੰਦਾ ਹੀ ਨਹੀਂ ਫਰਾਈ ਪੀਨ 'ਚ।
ਕਿੰਨੇ ਆਪਾਂ ਸੁਪਨੇ ਸਜਾਏ ਸੀ ਦੋਵਾਂ ਨੇ, ਕਿੰਨੀਆਂ ਰੀਝਾਂ ਕਰਨੀਆਂ ਸੀ ਜੇ ਤੂੰ ਹੁੰਦੀ ਤੇ। ਹਾਏ, ਮੈਂ ਘਰ ਦਾ ਕੰਮ ਵੇਖਾਂ ਕਿ ਪੁੱਤ ਤੈਨੂੰ ਸਾਂਭਾਂ, ਦੱਸ ਮੈਨੂੰ। ਨਾ ਮੈਂ ਕੰਮ ਕਰਨ ਜੋਗਾ ਤੇ ਮੈਂ ਤੇਰੇ ਲਈ ਬੈਠਾ ਰਵਾਂ ਹੁਣ ਇੱਥੇ। ਕਿਤੇ ਘੁੱਟ ਦੁੱਧ ਹੀ ਗਰਮ ਕਰਨ ਨੂੰ ਕਿਹਾ, ਕੀ ਕਹਿ ਤਾ ਮੈਂ, ਦੱਸ। ਵਿਚਾਰੀ ਭੁੱਖੀ, ਭੁੱਖੇ ਢਿੱਡ ਨੇ ਰੋਣਾ ਹੀ ਆ, ਫਿਰ ਹੋਰ ਕੀ ਕਰਨਾ? ਹਾਂ, ਮੈਂ ਵੇਖਦਾ ਵਾਂ, ਆਪ ਹੀ ਕਰਦਾ ਘੁੱਟ ਦੁੱਧ ਗਰਮ।
ਹਾਏ ਰੱਬਾ, ਕੀ ਹੋ ਗਿਆ ਮੇਰੇ ਨਾਲ? ਸਾਲ ਵਿਆਹ ਨੂੰ ਨਹੀਂ ਹੋਇਆ ਤੇ ਤਲਾਕ ਹੋ ਗਿਆ। ਮੈਂ ਤੇ ਘਰੋਂ ਬਾਹਰ ਵੀ ਨਹੀਂ ਨਿਕਲਦੀ ਕਿ ਕੀ ਕਹਿਣਗੇ ਮੈਨੂੰ ਲੋਕ, ਪੁੱਛਣਗੇ ਤੇ ਕੀ ਦੱਸੂਗੀ? ਮੇਰੇ ਨਾਲ ਹੀ ਇੱਦਾਂ ਹੋਣਾ ਸੀ। ਪਤਾ ਨਹੀਂ ਕੀ ਰੱਬ ਨੇ ਮੇਰੀ ਕਿਸਮਤ 'ਚ ਲਿਖਿਆ, ਕੀ ਨਹੀਂ, ਸਮਝ ਹੀ ਨਹੀਂ ਲੱਗਦੀ ਕੁਛ ਤੇ।
ਹੈ ਨੀ ਸੁੱਖ, ਕੀ ਗੱਲ ਵਾ? ਹੈਂ, ਬੜਾ ਮੂੰਹ ਲਮਕਾ ਕੇ ਬੈਠੀ ਤੂੰ ਤੇ ਐਂ ਕਰਦੀ ਜਿੱਦਾਂ ਕਿਤੇ ਤੇਰੇ ਨਾਲ ਲੋਕਾਰ ਹੋਈ ਆ। ਫਿਰ ਕੀ ਹੋ ਗਿਆ, ਤਲਾਕ ਹੋ ਗਿਆ ਤੇ ਚੰਗਾ ਸਗੋਂ ਗਲੋਂ ਲੱਥ ਗਿਆ ਗੰਦ। ਕੋਈ ਚੱਜ ਸਵਾਦ ਦਾ ਵੇਖ ਕੇ ਤੇ ਤੇਰਾ ਕਰਦੀ ਮੈਂ ਹੁਣ।
ਲੈ ਮੰਮੀ, ਤੁਸੀਂ ਫੇਰ ਵਿਆਹ ਵੱਲ ਹੋ ਗਏ ਜੇ। ਤੁਹਾਨੂੰ ਮੈਂ ਕਿਹਾ ਮੈਂ ਨਹੀਂ ਵਿਆਹ ਕਰਾਉਣਾ, ਪੜ੍ਹੀ ਲਿਖੀ ਹੈਗੀ ਹੈ ਨਾ ਮੈਂ ਆਪੇ ਆਪਣਾ ਖਰਚਾ ਚੁੱਕ ਲੂੰਗੀ, ਕਮਾ ਲੂੰਗੀ ਮੈਂ।
ਅੱਛਾ,
ਬਹਿ ਜਾਓ ਇੱਥੇ।
ਤੂੰ ਮੈਂ ਨਹੀਂ ਖਰਚੇ ਕਰ ਲੈਣੇ ਆ, ਤੇਰੀ ਕਮਾਈ ਨਾਲ ਮੇਰਾ ਘਰ ਚੱਲਣਾ ਵਾ ਕਿ?
ਹਜੇ ਮੰਮੀ ਪਹਿਲੀ ਗੱਲ ਭੁੱਲੀ ਨਹੀਂ, ਤੁਸੀਂ ਹੋਰ ਗੱਲਾਂ ਸੁਣਾਉਣ ਲੱਗ ਪਿਆ ਕਰੋ।
ਪੁੱਤ ਇਹ
ਇੱਕ ਦੁੱਖ ਚੋਂ ਮੈਂ ਨਿਕਲੀ ਤੇ ਮੈਨੂੰ ਦੂਜੇ ਚ ਪਾ ਦਿਓ। ਇਹ ਇਦਾਂ ਦਾ, ਇਹ ਤਾਂ ਗਾੜੀ ਕੀ ਪਤਾ ਕਿੱਦਾਂ ਦੇ ਟੱਕਰਨੇ ਆ,
ਹੁਣ ਕੋਈ ਚੱਜ ਸਵਾਦ ਦਾ ਵੇਖ ਕੇ ਪੁੱਤ ਕਰੂੰਗੀ। ਕਿਸੇ ਦੇ ਦਿਲ 'ਚ ਕਿਹੜਾ ਕੀ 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 ਨਹੀਂ, ਉਹ ਨਹੀਂ ਨਾ ਪਤਾ ਲੱਗਦਾ ਸਾਨੂੰ।
ਤੇ ਅਗਲੇ ਦੇ ਚ ਕੀ ਪਤਾ ਕੀ ਨਿਕਲੂਗਾ। ਮੰਮੀ, ਮੇਰੇ ਲਾਗੇ ਵਿਆਹ ਦਾ ਨਾਂ ਨਾ ਲਿਓ, ਮੈਂ ਕਿਤੇ ਜੌਬ ਦਾ ਪਤਾ ਕਰਦੀ ਆ ਤੇ ਕਮਾਉਣੀ ਕੋਈ ਨਹੀਂ, ਮੈਂ ਤੁਹਾਡਾ ਵੀ ਖਰਚਾ ਚੁੱਕੂੰਗੀ।
ਮੇਰਾ ਖਰਚਾ ਤੇਰੇ ਚੁੱਕਿਆ ਨਹੀਂ ਪੁੱਤ ਗੱਲ ਬਣਨੀ। ਕੋਈ ਵੇਖ ਕੇ ਚੰਗਾ ਘਰ ਬਾਰ ਤੇ ਫੇਰ ਹੀ ਮੈਂ ਕਰੂੰਗੀ, ਹੁਣ ਤੂੰ ਇੰਨਾ ਫਿਕਰ ਨਾ ਕਰ।
ਮੰਮੀ, ਮੈਂ ਨਹੀਂ ਵਿਆਹ ਕਰਾਉਣਾ, ਨਾ ਮੇਰੇ ਲਾਗੇ ਨਾ ਲਿਆ ਕਰੋ ਆਣ ਕੇ। ਮੈਨੂੰ ਤਾਂ ਤੁਸੀਂ ਬਾਹਰ ਨਿਕਲਣ ਜੋਗੀ ਨਹੀਂ ਛੱਡਿਆ, ਬਾਹਰ ਵੀ ਨਹੀਂ ਮੈਂ ਕਿਤੇ ਜਾਂਦੀ।
ਤੇ ਫਿਰ ਮੈਨੂੰ ਇਦਾਂ ਨਹੀਂ ਤੂੰ ਚੰਗੀ ਲੱਗਦੀ, ਮੂੰਹ ਲਮਕਾ ਕੇ ਬੈਠੀ ਰਹਿੰਦੀ ਆ। ਤੇਰੇ ਨਾਲ ਕਿਹੜੀ ਪੁੱਤ ਅੱਲੋ ਕਰ ਹੋਈ ਆ, ਮੇਰੀ ਅੱਲੀ ਵੇਖ ਲਾ। ਪਿਓ ਤੇਰਾ ਜਿਉਂ ਗਿਆ, ਉਹਨੇ ਵਿਆਹ ਕਰਾ ਲਿਆ ਬਾਹਰ ਜਾ ਕੇ। ਵੇਖ ਕੇ ਤੇ ਮੁੜਿਆ ਉਹ, ਉਹਨੇ ਵੇਖਿਆ ਕਿ ਮੇਰੀ ਧੀ ਚਾਹੇ ਮੇਰੀ ਜਨਾਨੀ ਘਰ ਵਾ, ਚਾਹੇ ਮੈਂ ਜਾ ਕੇ ਵੇਖਾਂ ਕੀ ਹਿਸਾਬ ਕਿਤਾਬ ਕੀ ਨਹੀਂ। ਮਹਾਂ ਮੈਂ ਸਿਰੋਂ ਭਾਰਾ ਲਾਇਆ ਸੀ। ਤੇ ਚੱਲ ਜੇ ਨਹੀਂ ਉਹ ਚੱਜ ਦੇ ਟੱਕਰੇ ਮੈਂ ਫੇਰ ਕਰ ਲੂੰ। ਤੂੰ ਉਹ ਗੱਲ ਤੇ ਆਉਂਦੀ ਨਹੀਂ ਆ ਕਿ ਮੈਂ ਵਿਆਹ ਕਰਾਵਾਂ ਕਿ ਨਾ। ਤੂੰ ਆਨੀ ਮੈਂ ਨੌਕਰੀ ਕਰ ਲੂੰ, ਜੋਬ ਕਰ ਲੂੰ, ਜੋਬ ਤੇਰੀ ਨਾਲ ਕੀ ਬਣੂਗਾ ਪੁੱਤ?
ਤੇ ਮੈਂ ਉਹੀ ਤੇ ਗੱਲ ਕਹਿਣ ਡਈ ਮੰਮੀ, ਤੁਸੀਂ ਵੀ ਇਕੱਲੇ, ਮੈਂ ਤੁਹਾਡੇ ਕੋਲ ਰਹੂੰਗੀ।
ਨਹੀਂ ਪੁੱਤ, ਧੀਆਂ ਘਰ ਨਹੀਂ ਰੱਖੀਆਂ ਜਾਂਦੀਆਂ। ਮੈਂ ਤੇਰੇ ਉੱਥੇ ਕਰਕੇ ਤੇ ਉੱਥੇ ਭਾਵੇਂ ਤੇਰੇ ਕੋਲ ਆਜੂ ਚਾਰ ਦਿਨ, ਇਹ ਗੱਲ ਹੈਗੀ ਓ, ਪਰ ਮੈਂ ਇੱਥੇ ਨਹੀਂ ਤੈਨੂੰ ਰੱਖ ਸਕਦੀ ਪੁੱਤ।
ਲੈ ਲੈ ਪੁੱਤ ਸੀਰਤ, ਆਵੇ ਤੇਰਾ ਪਾਪਾ ਹੈਗਾ, ਆਵੇ ਤੈਨੂੰ ਦੁੱਧ ਪਿਆਤਾ ਨਾ, ਬੜੀਆਂ ਭੁੱਖੀਆਂ ਲੱਗੀਆਂ ਈ ਕਿਤੇ। ਓ ਵਾਹਿਗੁਰੂ ਵਾਹਿਗੁਰੂ ਕਰਿਆ ਕਰੋ। ਠੀਕ ਆ। ਕੀ ਘੁੱਟ ਦੁੱਧ ਹੀ ਆ ਦੱਸ, ਨਿਆਣੀ ਦਾ ਇੰਨੇ ਨਾਲ ਹੀ ਢਿੱਡ ਰੱਜ ਜਾਣਾ ਸੀ। ਕਿਤੇ ਰੋ ਰੋ ਵਿਚਾਰੀ ਦਾ ਤਾਲੂ ਸੁੱਕ ਗਿਆ ਵਾ। ਹੁਣ ਸੌਂ ਜੀ ਪੁੱਤ, ਮੈਂ ਕੋਈ ਹੋਰ ਕੰਮ ਵੇਖ ਲਾਂ ਫਿਰ। ਦਾਦੀ ਤੇਰੀ ਨੇ ਵੇਖ ਲਿਆ ਨਾ ਇਦਾਂ ਬੈਠਿਆਂ, ਫਿਰ ਮੈਨੂੰ ਝਿੜਕਾਂ ਮਾਰਨੀਆਂ ਹੀ ਓ। ਠੀਕ ਆ ਚੀਤ, ਸੌਂ ਜਾਓ। ਬਾਬਾ ਜੀ।
ਚੱਲ ਹੁਣ ਤੇ ਘੜੀ ਲੈ ਕੇ ਬੈਠਾ ਵਾ। ਮੈਂ ਏਦਾਂ ਕਰਦੀ ਆ, ਘੜੀ ਕੁ ਭੈਣ ਜੀ ਵੱਲੋਂ ਹੋ ਕੇ ਆਉਂਦੀ ਆ।
ਆਹ ਕੁੜੀ ਦਾ ਕੀ ਬਣੂਗਾ? ਮਾੜੀ ਜੀ ਗੱਲ ਕਰਦੀ ਤੇ ਗੁੱਸਾ ਕਰਕੇ ਬਹਿ ਜਾਂਦੀ ਆ। ਜੇ ਉਹ ਨਖੱਤਾ ਚੱਜ ਸਵਾਦ ਦਾ ਹੁੰਦਾ ਤੇ ਆਹ ਕੰਮ ਹੀ ਨਾ ਹੁੰਦਾ। ਪਰੇਸ਼ਾਨ ਕਰ ਦਿੱਤਾ ਮੈਨੂੰ ਵੀ ਨਾਲ ਲੱਗਦਾ ਇਹਨੇ। ਜਿਹੜੀ ਗੱਲ ਮੈਂ ਨਹੀਂ ਉਹ ਗੱਲ ਤੇ ਹੁੰਦੀ ਨਹੀਂ, ਗੱਲ ਮੰਨਦੀ ਨਹੀਂ, ਪਤਾ ਨਹੀਂ ਇਹਨੂੰ ਕੀ ਸੁੱਝਦੀ ਆ ਵੀ ਕੀ ਇਹਨੇ ਕਰਨਾ ਹੁਣ ਮੇਰੇ ਨਾਲ। ਉਹ ਹੀ ਤੇ ਉਹ ਨਖੱਤਾ ਦੁਖੀ ਕਰਕੇ ਤੇ ਚਲ ਗਿਆ। ਉਹ ਨਾ ਕਿਤੇ ਪਿੱਛਾ ਭੌਂ ਕੇ ਉਹਨੇ ਵੇਖਿਆ, ਜੇ ਨਹੀਂ ਆਉਣਾ ਤੇ ਵਿਆਹ ਹੀ ਨਾ ਕਰਾਉਂਦਾ। ਸਾੜ ਕੇ ਰੱਖ ਛੱਡਿਆ ਮੈਨੂੰ, ਸਾਰੀ ਉਮਰ ਮੇਰੀ ਇਦਾਂ ਹੀ ਲੰਘ ਗਈ ਧੱਕੇ ਖਾਂਦੇ।
ਗੁਰਜੀਤ।
ਆ ਭੈਣ, ਤੈਨੂੰ ਕਿੱਧਰ ਰਾਹ ਆ ਗਿਆ ਅੱਜ?
ਰਾਹ ਇਦਾਂ ਆਪਣੇ ਘਰ 'ਚ ਹੀ ਆਉਂਦਾ ਰਾਹ।
ਮੈਂ ਤਾਂ ਕੱਪੜੇ ਧੋਤੇ ਤੇ ਚੱਲ ਚੁੱਕ ਲੈਣੀ ਆ। ਚੱਲ ਆ ਜਾ, ਘੜੀ ਬਹਿ ਜਾਈਏ ਫਿਰ।
ਕੱਪੜੇ ਹੀ ਨਹੀਂ ਮੁੱਕਦੇ ਸਾਰੀ ਦਿਹਾੜੀ ਤੇ।
ਬੈਠੋ।
ਬਹਿ ਜਾ, ਕੋਈ ਨਹੀਂ ਆ।
ਨਹੀਂ ਕੋਈ ਨਹੀਂ। ਹੋਰ ਸੁਣਾ, ਠੀਕ ਠਾਕ ਸਾਰੇ ਬੱਚੇ ਬੁੱਚੇ ਪਰਿਵਾਰ?
ਠੀਕ ਠਾਕ ਹੀ ਆ, ਬਾਕੀ ਤੇ ਸਾਰਾ ਕੁਝ ਠੀਕ ਹੀ ਆ, ਮੈਂ ਹੀ ਆ ਵਿਪਤਾ ਨੂੰ ਫੜੀ।
ਕਿਉਂ ਬੜੀ ਢਿੱਲੀ ਜੀ ਬੋਲਣ ਡਈ ਆ, ਕੀ ਗੱਲ ਵਾ?
ਕੀ ਕਰਾਂ ਮੈਂ, ਕੀ ਦੱਸਾਂ ਤੈਨੂੰ, ਇੰਨੀ ਕੁ ਦੁਖੀ ਹੋ ਗਈ ਆ ਨਾ ਮੈਂ ਬੜਾ।
ਕਾਹਤੋਂ ਦੁਖੀ ਹੋ ਗਈ ਤੂੰ?
ਤੈਨੂੰ ਪਤਾ ਤਾਂ ਹੈਗਾ ਸਾਰੇ ਸਾਡੇ ਘਰ ਦੇ ਹਾਲਾਤਾਂ ਦਾ। ਵੀ ਉਹ ਜਿਹੜੀ ਛੋਕਰੀ ਜੰਮ ਕੇ ਸੁੱਟ ਗਈ ਆ, 24 ਘੰਟੇ ਮੈਂ ਉਹਨੂੰ ਸਾਂਭਦੀ ਰਹਿੰਦੀ ਆ। ਉੱਤੋਂ ਗੋਡੇ ਗੋਡੇ ਠੰਡ ਹੋ ਗਈ ਆ।
ਆਹੋ, ਫਿਰ ਔਖਾ ਹੋ ਜਾਂਦਾ ਨਾ ਸਾਹਮਣਾ ਠੰਡ 'ਚ ਜਾਣਾ। ਫੇਰ ਹੁਣ ਕੀ ਕਰਨਾ, ਕੀ ਇਰਾਦਾ ਕੀ ਆ ਹੁਣ?
ਇਰਾਦਾ ਮੇਰਾ ਕੀ ਹੋਣਾ ਵਾ, ਜੇ ਮੈਂ ਉਹ ਮਾਸਾ ਵੀ ਰੋਂਦੀ ਆ ਨਾ ਤੇ ਮੁੰਡਾ ਤੜਫ ਉੱਠਦਾ ਉਸੇ ਵੇਲੇ, ਤੇ ਕੱਲੀ ਜਾਣੀ ਹੈਗੀ ਆ, ਕੰਮ ਕਰਾਂ ਕਿ ਉਹਨੂੰ ਸਾਂਭਾਂ?
ਆਹ ਵੀ ਇਹਨੂੰ ਵੀ ਕਰਦਾ ਵਾ, ਰਵਾਣ ਡਈ ਆ ਤੇ ਫੇਰ ਤੇਰੇ ਨਾਲ ਲੜਦਾ ਹੋਣਾ ਵਾ।
ਸਾਡੇ ਮਾਂ ਪੁੱਤਾਂ ਦੇ ਵਿੱਚ ਉਹ ਜਿਹੜੀ ਸਗਾਤ ਜੰਮੀ ਆ ਨਾ, ਉਹ ਲੜਾਈ ਪਾਉਂਦੀ ਓ।
ਤੇ ਫੇਰ ਏਦਾਂ ਕਰ, ਜਾਂ ਫਿਰ ਵਿਆਹ ਦੇ ਮੁੰਡਾ ਫੇਰ।
ਉਹ ਵਿਆਹੁਣੇ ਕਿਹੜੇ ਸੌਖੇ ਆ, ਇੱਕ ਵਾਰੀ ਵਿਆਹ ਕਰਨਾ ਹੀ ਔਖਾ ਵਾ। ਇੱਕ ਉਦੋਂ ਇੰਨੇ ਮੁੰਡਾ ਹੈਗਾ ਵਾ।
ਆਹੋ, ਤੇ ਉਦੋਂ ਮੈਂ ਤੈਨੂੰ ਦੱਸਦੀ ਵੀ ਚੱਲ ਚੰਗੀ ਕੁੜੀ ਆ, ਤੂੰ ਉਹਦਾ ਕਰ ਲੈ, ਤੂੰ ਵੀ ਆਪਣੀ ਮਰਜ਼ੀ ਕੀਤੀ ਉਦੋਂ ਵੀ ਮੁੰਡੇ ਦੀ ਪਸੰਦ ਵਾ, ਨਹੀਂ ਉਹੀ ਕਰਨੀ ਆ।
ਆਹੇ ਕਰਨੀ ਤੇ ਉਹੋ ਹੀ ਆ, ਚਲੋ ਚੰਗੀ ਭਲੀ ਹੋਇਆ ਤੇ ਕੁਛ ਵੀ ਨਹੀਂ ਉਹਨੂੰ। ਮੈਨੂੰ ਕੀ ਪਤਾ ਸੀ ਇਹਨੇ ਸਗਾਤ ਨੇ ਆਉਣਾ ਵਾ ਤੇ ਨਾਲ ਹੀ ਲੈ ਕੇ ਬਹਿ ਜਾਣਾ ਘਰ ਨੂੰ, ਘਰ ਹੀ ਡੋਬ ਦਿੱਤਾ ਸਾਡਾ।
ਤੇ ਹੁਣ ਨਿਆਣਾ ਕਿੰਨਾ ਠੰਡ 'ਚ ਕਿੱਦਾਂ ਕੰਮ ਵੀ ਤੂੰ ਸਾਰਾ ਹੀ ਕਰਨਾ, ਡੰਗਰ ਵੱਛਾ ਵੀ ਸਾਂਭਣਾ, ਨਿਆਣਾ ਵੀ ਸਾਂਭਣਾ, ਰੋਟੀ ਵੀ ਪਕਾਣੀ।
ਸਾਰਾ ਕੁਛ ਗੁਰਜੀਤ ਕਰਨਾ, ਤੈਨੂੰ ਪਤਾ ਤੇ ਹੈਗਾ ਵਾ। ਜੇ ਮੈਂ ਉਦੋਂ ਇਹਨੂੰ ਕਿਹਾ ਸੀ ਫਿਰ ਨਾਨਕੇ ਮੰਗਦੇ ਆ ਦੇ ਦਈਏ, ਪਰ ਫਿਰ ਵੀ ਇਹ ਮੁੰਡੇ ਨੇ ਪੈਰਾਂ ਤੇ ਪਾਣੀ ਨਹੀਂ ਮੇਰੇ ਪੈਣ ਦਿੱਤਾ।
ਆਹੋ। ਤੇ ਜੇ ਨਾਨਕੇ ਮੰਗਦੇ ਸੀ ਨਾਲ ਲੱਖ 2 ਲੱਖ ਰੁਪਈਆ ਦਿੰਦੇ ਤੇ ਚੱਲ ਉਹਦੀ ਪਰਵਰਿਸ਼ ਵਾਸਤੇ ਕਰ ਛੱਡਦੇ, ਜਦੋਂ ਵਿਆਹ ਕਰਦੇ ਤੇ ਫੇਰ ਚੱਲ ਕਰ ਛੱਡਦੇ ਆਪ ਰਲ ਮਿਲ ਕੇ।
ਉਹ ਇੱਕ ਵਾਰੀ ਫੜਾ ਦਿੰਦੇ, ਮੁੜ ਕੇ ਕਿਹਨੇ ਪੁੱਛਣਾ ਸੀ?
ਆਹੋ, ਮੁੜ ਕੇ ਨਹੀਂ ਪੁੱਛਣਾ ਕਿਸੇ ਨੇ, ਪਰ ਨਹੀਂ ਨਾ, ਉਹਨਾਂ ਨੇ ਕਹਿਣਾ ਹਿੱਸਾ ਚਾਹੀਦਾ ਹੁਣ ਕੁੜੀ ਦਾ।
ਆ ਹਿੱਸਾ ਚਾਹੀਦਾ, ਕੁੜੀਆਂ ਦੇ ਹਿੱਸੇ ਕਾਹਦੇ ਹੁੰਦੇ, ਮੁੰਡਿਆਂ ਦੇ ਹੁੰਦੇ ਹਿੱਸੇ।
ਸਾਰੇ ਮੰਗਦੇ ਜਾਣਦੇ, ਤੂੰ ਆਖਣਾ ਸੀ ਇਹਦਾ ਨਹੀਂ, ਇਹ ਵੀ ਉਹਦੇ ਪਿਓ ਦੀ ਹੈ ਧੀ।
ਹਾਂ ਜਾਣਦੇ, ਪਤਾ ਨਹੀਂ ਕਿੱਥੋਂ ਜੰਮ ਗਈ ਔਂਤਰੀ। ਮੇਰੇ ਤੇ ਰੀਝ ਜਿਹੜੀ ਨਾ ਢਿੱਡ 'ਚ ਹੀ ਰਹਿ ਗਈਆਂ ਸਾਰੀਆਂ ਰੀਝਾਂ। ਮੈਨੂੰ ਤੇ ਇਹੀ ਮੇਰਾ ਪੋਤਾ ਹੋਊਗਾ, ਮੈਂ ਸਾਰੀਆਂ ਰੀਝਾਂ ਪੂਰੀਆਂ ਕਰੂੰਗੀ, ਸਾਡੇ ਵੀ ਘਰ ਦੀ ਜੜ ਲੱਗ ਜੂਗੀ ਕਿਤੇ।
ਆਹੋ ਚਲੋ ਫੇਰ ਤੇ ਔਖੀ ਸੌਖੀ ਸਾਂਭ ਲੈਂਦੀ, ਫੇਰ ਤੇ ਕੋਈ ਟੈਨਸ਼ਨ ਨਹੀਂ ਹੋਣੀ ਤੈਨੂੰ।
ਹਾਂ ਫਿਰ ਕੋਈ ਮੈਂ ਲਾਗੇ ਕੁੜੀ ਲੈ ਆਉਂਦੀ, ਚਾਹੇ ਕੋਈ ਲਾ ਲੈਂਦੀ ਕੰਮ ਧੰਦਾ ਕਰਨ ਨੂੰ।
ਆਹੋ ਕੋਈ ਕੰਮ।
ਹੁਣ ਮੈਂ ਇਹਦੇ ਬਦਲੇ ਸਗਾਤ ਬਦਲੇ ਕਿਹਨੂੰ ਲਾਵਾਂ?
ਆਹੋ ਫੇਰ ਤੇ ਬੜਾ ਔਖਾ ਹੋ ਗਿਆ ਤੇਰੇ ਵਾਸਤੇ ਹੁਣ।
ਇੱਕ ਇੱਕ ਮਿੰਟ ਤੇ ਬਾਥਰੂਮ ਕਰਦੀ ਆ, ਕਿੰਨੀਆਂ ਕੁ ਨੈਪੀਆਂ ਲਿਆਵਾਂ ਮੈਂ?
ਆਹੋ, ਖਰਚਾ ਬੜਾ, ਉਹ ਵੀ ਨੈਪੀਆਂ ਥੋੜਾ ਖਰਚਾ ਆ।
ਉਹ ਸਾਰੀ ਦਿਹਾੜੀ ਤੇ ਮੁੜ ਕੇ ਜੇ ਮੈਂ ਨਹੀਂ ਸਾਂਭਦੀ ਤੇ ਕੰਮ ਤੋਂ ਬਹਿ ਜਾਂਦਾ ਵਾ, ਸਾਰੀ ਦਿਹਾੜੀ ਉਹਨੂੰ ਸਾਂਭਦਾ ਰਹਿੰਦਾ ਤੇ ਘਰ ਦੇ ਖਰਚੇ ਤੇ ਸਾਰਾ ਕੁਝ ਕਿੱਦਾਂ ਹੋਵੇ ਫਿਰ?
ਤੇ ਹੁਣ ਜੇ ਮੰਨ ਲਾ ਰਿਸ਼ਤੇ, ਚਲੋ ਮੇਰੇ ਰਿਸ਼ਤੇਦਾਰਾਂ 'ਚ ਹੈ, ਪਰ ਕੁੜੀ ਉਹ ਕੁਆਰੀ ਆ, ਤੇ ਰਿਸ਼ਤਾ ਕਰਨਾ ਤੇ ਉਹਨਾਂ ਦੇ ਅੱਗੇ ਪਹੁੰਚੋ ਨਹੀਂ ਕਰਨੀ।
ਸਾਰਾ ਕੁਝ ਹੀ ਕਰਨਾ ਵਾ।
ਆਹ ਤੇ ਫੇਰ
ਅਜੇ ਗੁਰਜੀਤ ਕੋਈ ਨਿਆਣਾ ਨਾ ਹੋਵੇ ਤੇ ਫਿਰ ਵੀ ਮੈਂ ਰਾਤੋਂ ਦਿਨ ਨਾ ਚੜਨ ਦੇਵਾਂ ਤੇ ਵਿਆਹ ਦਾ ਇਹਨੂੰ।
ਹੋ ਆਹੋ, ਇਹ ਤੇ ਹੈ।
ਹੁਣ ਤੈਨੂੰ ਪਤਾ ਵਾ ਸਾਡੀ ਧੀ ਭੈਣ ਹੋਵੇ ਹਾਂ ਤੇ ਅਸੀਂ ਕਿੰਨੇ ਪੁੱਛ ਗਿੱਛ ਕਰਨੀ ਆ।
ਤੇ ਉਹਨਾਂ ਨੇ ਪੁੱਛ ਗਿੱਛ ਕਰਨ ਤੋਂ ਬਗੈਰ ਵਿਆਹਣੀ ਨਹੀਂ ਕੁੜੀ।
ਤੇ ਜੇ ਕੋਈ ਹੈਗੀ ਆ ਤੇ ਮਾਰ ਹਾਂ ਤੱਕ।
ਤੇ ਫਿਰ ਉਹ ਕੁਆਰੀ ਕੁੜੀ ਉਹ, ਜਾਂ ਫਿਰ ਕਿਤੇ ਵਿਆਹੀ ਹੁੰਦੀ ਕੁੜੀ, ਛੱਡ ਛਡਾ ਹੋ ਜਾਂਦਾ, ਫਿਰ ਤੇ ਮੈਂ ਕਰਵਾ ਵੀ ਦਿੰਦੀ ਉਹਦਾ।
ਤੇ ਤੇਰੇ ਤੋਂ ਬਗੈਰ ਕਰਾਉਣਾ ਵੀ ਫਿਰ ਕਿੰਨੇ ਆ।
ਪਹਿਲਾਂ ਮੈਨੂੰ ਦੱਸਦੀ ਨਹੀਂ ਤੇ ਮੇਰੀ ਭੂਆ ਦੀ ਧੀ ਹੈਗੀ ਸੀ, ਮੈਂ ਤੇ ਉਹੀ ਕਰਵਾ ਦੇਣਾ ਸੀ ਉਹਦਾ ਰਿਸ਼ਤਾ।
ਤੇ ਹੁਣ ਕਰਾ ਦੇ, ਹੁਣ ਕੀ ਹੋ ਗਿਆ ਵਾ?
ਹੁਣ ਤੇ ਉਹਦਾ ਹੋ ਗਿਆ ਦਾ ਨਾ।
ਤੇ ਹੋਰ ਕੋਈ ਵੇਖ ਲਾ।
ਹੋਰ ਹੁਣ ਉਹ ਕੁਆਰੀ ਕੁੜੀ ਉਹ ਤੇ ਉਹਦਾ ਫਿਰ ਮੈਂ ਵੇਖਦੀ ਆ, ਪੁੱਛਦੀ ਆ ਉਹਨਾਂ ਨੂੰ, ਪਰ ਫਿਰ ਝੂਠ ਬੋਲਣਾ ਪੈਣਾ ਈ ਓ
ਕੀ ਝੂਠ ਬੋਲਣਾ ਪੈਣਾ ਵਾ?
ਵੀ ਉਹ ਨਿਆਣਾ ਨਹੀਂ ਹੈਗਾ, ਕੁਆਰਾ ਹੀ ਉਹ ਮੁੰਡਾ।
ਹਾਏ, ਤੇ ਮੁੜ ਕੇ ਸਿਆਪਾ ਪਾ ਕੇ ਉਹ ਬੈਠੀ ਰਹੂਗੀ ਤੇ ਫਿਰ ਮੈਂ ਕੀ ਕਰੂੰਗੀ? ਮੇਰੇ ਕੀ ਤੇ ਉਹ ਹਾਲ ਰਿਹਾ।
ਚੱਲ ਟਿਕ ਗਈ ਆ। ਮੈਂ ਵੀ ਨਾ ਥੋੜਾ ਜਿਹਾ ਕੰਮ ਹੀਗਾ, ਆਂਟੀ ਕਰੀ ਜਾਣ ਡਈ ਫੋਨ ਉਧਰ, ਮੈਂ ਵੇਖਾਂ ਟੂਟੀਆਂ ਜਿਹੜੀਆਂ ਲਾਉਣ ਵਾਲੀਆਂ ਵਾ ਨਾ ਲਾਵਾਂ ਛੇਤੀ ਛੇਤੀ। ਘੰਟਾ ਕੁ ਇਹਨੇ ਟਿਕੀ ਰਹਿਣਾ ਵਾ, ਫੇਰ ਉੱਠ ਕੇ ਇਹਨੇ ਰੋਣਾ ਵਾ ਤੇ ਉਨੇ ਚਿਰ ਨੂੰ ਮੈਂ ਕੰਮ ਕਰਕੇ ਆ ਜਾਣਾ। ਨਹੀਂ ਪੁੱਤ ਨਹੀਂ, ਸੌਂ ਜਾ ਪੁੱਤ। ਕੀ ਗੱਲ ਸੀ?
ਵੇਖ ਲਾ ਬੰਦਾ ਕੁਛ ਸੋਚਦਾ, ਮੈਂ ਤੇ ਸੋਚਿਆ ਸੀ ਵੀ ਚੱਲ ਜਿੱਥੇ ਵਿਆਹੀ ਆ ਉੱਥੇ ਮੇਰੀ ਵੀ ਚੱਲੂਗੀ, ਮੈਂ ਜਾ ਕੇ ਉੱਥੇ ਮੇਰਾ ਵੀ ਖਰਚਾ ਚੁੱਕਣਗੇ, ਮੈਂ ਵੀ 4 ਦਿਨ ਉੱਥੇ ਜਾ ਕੇ ਵਿਆਹ ਕਰੂੰਗੀ। ਉਹਨਾਂ ਨੇ ਮੇਰਾ ਖਰਚਾ ਕੀ ਚੁੱਕਣਾ, ਉਹਨਾਂ ਨੇ ਮੇਰੀ ਧੀ ਦਾ ਹੀ ਨਹੀਂ ਚੁੱਕਿਆ। ਹੁਣ ਉੱਥੇ ਕਰੂੰਗੀ ਜਿੱਥੇ ਮੇਰੀ ਚੱਲੂਗੀ। ਇਹਨਾਂ ਤੇ ਮੇਰੀ ਵਾਹ ਪੇਸ਼ ਨਹੀਂ ਨਾ ਚੱਲਣ ਦਿੱਤੀ। ਹੁਣ ਮੈਂ ਇਦਾਂ ਦੇ ਲੱਭਣੇ ਵੀ ਜਿੱਥੇ ਮੇਰੀ ਚੱਲੇ, ਫੇਰ ਪੜ੍ਹਨੇ ਪਾਉ ਇਹਨਾਂ ਨੂੰ।
ਤੂੰ ਨਾਲ ਹੀ ਉਦੋਂ ਹੀ ਘੱਲ ਦਿੰਦੀ ਨਾਨਕੇ ਉਹਨੂੰ ਕੁੜੀ ਨੂੰ, ਤੂੰ ਕੀ ਕਰਨੀ ਸੀ ਰੱਖ ਕੇ?
ਗੁਰਜੀਤ, ਮੈਂ ਰੱਖ ਕੇ ਕੀ ਕਰਨੀ ਸੀ? ਤੈਨੂੰ ਪਤਾ ਉਹ ਕਿੰਨਾ ਜਿੱਦੀਆ ਵਾ, ਉਹ ਮੇਰਾ ਕਹਿਣਾ ਮੰਨਦਾ ਵਾ? ਤੁਸੀਂ ਵੀ ਉਦੋਂ ਕਿੰਨਾ ਕਿਹਾ ਵਾ, ਆਖੇ ਲੱਗਾ ਤੁਹਾਡੇ ਵੀ?
ਤੇ ਹੁਣ ਫਿਰ ਕਿਉਂ ਤੜਫਦਾ ਉਹ ਵੀ ਨਾਲ? ਫਿਰ ਸਾਂਭੇ, ਹੁਣ ਸਾਂਭਣੀ ਹੁੰਦੀ।
ਸਾਂਭਣ ਕੀ ਆ, ਉਹਨੇ ਕੀ ਸਾਂਭਣਾ ਵਾ? ਦੁੱਧ ਪਿਆਲ ਲੈਂਦਾ, ਸਾਂਭਣ ਦਾ ਸਿਆਪਾ ਤੇ ਸਾਰਾ ਮੈਨੂੰ ਪੈਂਦਾ ਨਾ।
ਤੇ ਕੱਲ ਨੂੰ ਸਕੂਲ ਨਹੀਂ ਜਾਣਾ, ਖਰਚੇ ਕਿੰਨੇ ਆ ਕੁੜੀ ਦੇ।
ਉਹ ਨਹੀਂ ਨਾ ਸੋਚਦਾ ਇੰਨੀ ਗੱਲ, ਇਹੋ ਗੱਲ ਤੇ ਮੈਂ ਆਨੀ ਆ, ਅੱਜ ਪੜ੍ਹਾਵਾਂਗੇ, ਕੱਲ ਨੂੰ ਕੋਈ ਕੋਰਸ ਕਰਾਵਾਂਗੇ, ਫਿਰ ਵਿਆਹੁਣੀ ਅੰਤਰੇ ਪੰਡਾਂ ਰੁਪਈਏ ਚਾਹੀਦੇ ਆ।
ਆਹੋ, ਇਹ ਤੇ ਫਿਰ ਬੜੀ ਵੱਡੀ ਤੂੰ ਗਲਤੀ ਕਰਤੀ। ਜਿੱਦਣ ਮਾਂ ਉਹਦੀ ਏਦਾਂ ਹੋ ਗਈ ਨਾ, ਤੇ ਤੂੰ ਅਰਮਾਨ ਨਾਲ ਉਹਨਾਂ ਨਾਲ ਤੋਰ ਦਿੰਦੀ ਉਹਦੇ ਨਾਨੀ ਨਾਨੇ ਨਾਲ।
ਗੁਰਜੀਤ, ਹੈ ਉਹ ਗੱਲੋਂ ਅੱਜ ਤੱਕ ਮੈਂ ਰੋਂਦੀ ਆਈ ਇਹਨਾਂ ਗੱਲਾਂ ਨੂੰ।
ਤੇ ਉਦੋਂ ਹੀ ਨਹੀਂ, ਮੇਰੀ ਸੁਣ ਗੱਲ ਭੈਣ ਜੀ, ਤੇ ਉਦੋਂ ਹੀ ਤੂੰ ਐ ਹੁਣ ਜੀ ਲੜਾਈ ਪਾਈ ਘਰ 'ਚ, ਤੇ ਉਦੋਂ ਪਾਉਂਦੀ ਹਾਂ।
ਹਾਏ ਨੀ, ਲੜਾਈ ਮੈਂ ਹੁਣ ਵੀ ਨਹੀਂ ਪਾਈ। ਮੈਂ ਇਹ ਗੱਲ ਆਨੀ ਆ ਵੀ ਮੁੰਡਿਆ ਇਹਨੂੰ ਕਿਸੇ ਬੰਨੇ ਲਾ ਦੇ, ਚੱਲ ਉਹਨੂੰ ਦੇ ਦੇ, ਪਲ ਜੂਗੀ ਤੇ ਫਿਰ ਵੇਖੀ ਜਾਊਗੀ। ਪਰ ਨਹੀਂ, ਉਹ ਨਹੀਂ ਉਹ ਕੋਲ ਦੇ ਆਉਂਦਾ, ਮੈਂ ਕੀ ਕਰਾਂ ਹੁਣ?
ਤੇ ਹੁਣ ਤੇ ਫਿਰ ਇਦਾਂ ਕਰਨੇ ਪੈਣਾ, ਜਾਂ ਤੇ ਬੰਦੇ ਚਾਰ ਹੋਣ ਤੇ ਫਿਰ ਉਹਦੇ ਨਾਨਕੇ ਲੈ ਕੇ ਜਾਈਂ ਵੀ ਮੇਰੇ ਕੋਲ ਨਹੀਂ ਸਾਂਭੀ ਜਾਂਦੀ, ਤੁਸੀਂ ਸਾਂਭ ਦਿਓ।
ਹੁਣ ਨਾਨਕਿਆਂ ਵੀ ਕਿੱਥੇ ਮੰਨਣਾ ਵਾ, ਮੈਨੂੰ ਨਹੀਂ ਉਮੀਦ ਮੰਨਣ ਵੀ। ਉਦੋਂ ਤੇ ਚੱਲ ਕਹਿਣ ਡੇ ਸੀ ਮੂੰਹੋਂ, ਉਦੋਂ ਕਹਿਣਾ ਉਹਨਾਂ, ਉਦੋਂ ਤੇ ਤੋਰੀ ਨਹੀਂ, ਹੁਣ ਕੀ ਹੋ ਗਿਆ ਵਾ?
ਤੇ ਲੱਖਾਂ ਨਾਲ ਲੱਗਦੇ, ਜਦੋਂ ਕੋਈ ਕੋਰਸ ਕਰਾਏਂਗੀ ਤੈਨੂੰ ਵੀ ਪਤਾ ਉਦਾਂ ਹੀ ਲੱਗਣਾ ਤੇ ਇਹਨੂੰ ਵੀ ਲੱਗੇਗਾ ਫਿਰ, ਮੁੰਡੇ ਨੂੰ ਵੀ ਨਾਲ ਹੀ ਪਤਾ।
ਮੈਂ ਕੀ ਕਰਾਂ, ਮੈਂ ਤੇ ਮਸਾਂ ਇਹਨੂੰ ਪਾਲਿਆ ਸੀ ਤੇ ਮੈਨੂੰ ਕੀ ਪਤਾ ਸੀ ਮੁਸੀਬਤ ਹੋਰ ਪੈ ਜਾਣੀ ਆ। ਮੈਂ ਤੇ ਸੁੱਖ ਨੂੰ ਵਿਆਹਿਆ ਸੀ ਤੇ ਇੰਨਾ ਨਹੀਂ ਪਤਾ ਦੁੱਖ ਹੋਰ ਪੈ ਜਾਣੇ ਮੇਰੇ ਸਿਰ ਤੇ।
ਤੇ ਹੁਣ ਮੰਨ ਲਾ ਕਿਸੇ ਨੂੰ ਰਿਸ਼ਤੇ ਵੱਲੋਂ ਵੀ ਕਿਹਾ, ਉਹਨੇ ਵੀ ਸਾਰੀ ਪੌਣ ਚਾਣ ਕਰਕੇ ਤੇ ਫੇਰ ਕਿਸੇ ਨੇ ਰਿਸ਼ਤੇ ਦੀ ਹਾਮੀ ਭਰਨੀ ਆ।
ਇਹ ਤੇ ਗੁਰਜੀਤ ਕੋਈ ਨਾ ਗਰੀਬ ਘਰ ਦੀ ਆ ਜੇ ਨਾ, ਜਿੱਦਾਂ ਚਲੋ ਮੇਰੇ ਵੀ ਸੁਪਨੇ ਸਾਰੇ ਪੂਰੇ ਹੋ ਜਾਣ ਤੇ ਕੁੜੀ ਵੀ ਸਾਂਭੀ ਜਾਵੇ। ਤੈਨੂੰ ਪਤਾ ਵਾ ਤਗੜੇ ਘਰਾਂ ਦੀਆਂ ਅੱਜ ਕੱਲ ਕਿਹਦਾ ਨਿਆਣਾ ਸਾਂਭਦੀਆਂ, ਉਹ ਤੇ ਆਪਣੇ ਨਹੀਂ ਸਾਂਭਦੀਆਂ।
ਆਹੋ ਇਹ ਤੇ ਹੈ, ਪਰ ਨਹੀਂ, ਅੱਜ ਕੱਲ ਤੂੰ ਗਰੀਬ ਦੀ ਗੱਲ ਕਰਨ ਡਈ ਆ ਨਾ, ਤੇ ਗਰੀਬ ਹੈ ਨਹੀਂ ਉਹ ਕੋਈ ਵੀ ਅੱਜ ਕੱਲ ਦੁਨੀਆ ਤੇ ਰਿਹਾ। ਸਭ 400 ਚਾੜੀ ਆ, ਹਰ ਕੋਈ ਕਹਿੰਦਾ ਕਿ ਮੈਨੂੰ ਵਧੀਆ ਰਿਸ਼ਤਾ ਮਿਲੇ, ਵਧੀਆ ਹੀ ਮਿਲੇ।
ਚੱਲ ਕੋਈ ਵੇਖ ਲਾ, ਸ਼ਾਇਦ ਤੇਰੇ ਰਿਸ਼ਤੇਦਾਰਾਂ 'ਚ ਚਾਹੇ ਉਦਾਂ ਹੋਵੇ ਕੋਈ।
ਚੱਲ ਹੈ ਤੇ ਸਹੀ ਹੈ, ਮੈਂ ਉਹਨਾਂ ਨੂੰ ਪੁੱਛ ਲੈਣੀ ਇੱਕ ਵਾਰੀ ਕੀ ਕਹਿੰਦੇ ਆ, ਫਿਰ ਮੈਂ ਤੁਹਾਨੂੰ ਦੱਸ ਦਾਂਗੀ ਸਲਾਹ ਕਰਕੇ।
ਆਹੋ, ਜੇ ਤੇ ਇਦਾਂ ਹੋ ਜਾਂਦੀ ਆ ਜਿੱਦਾਂ ਤੂੰ ਕਹਿੰਨੀ ਆ ਤਾਂ ਸਾਰਿਆਂ ਨਾਲੋਂ ਵਧੀਆ ਵਾ।
ਆਹੋ, ਫਿਰ ਇਦਾਂ ਕਰਨੇ ਪੈਣਾ ਨਾ, ਫਿਰ ਵਿਚੋਲਿਆਂ ਨੂੰ ਅੱਦਾਂ ਥਾਂ ਥਾਂ ਤੇ ਖਿਲਾਰ ਦਾਂਗੇ ਪਿੰਡ ਦੇ ਕਿਸੇ ਨੂੰ, ਤੇ ਵਿਚੋਲੇ ਨੂੰ ਆਖਾਂਗੇ ਪੁੱਛ ਲਓ ਵੀ ਮੁੰਡਾ ਕਿੱਦਾਂ ਦਾ, ਠੀਕ ਆ, ਅੱਗੇ ਵਿਆਹਿਆ ਤੇ ਨਹੀਂ, ਫਿਰ ਇਦਾਂ ਕਰਨੇ ਪੈਣਾ ਰਿਸ਼ਤਾ। ਜੇ ਤੂੰ
ਉਹ ਝੂਠ ਕਿਹੜੀ ਕਿਹੜੀ ਗੱਲ ਦਾ ਮਾਰੇਂਗੀ, ਵਿਆਹਿਆ ਦੀ ਤੇ ਕੁੜੀ ਕਿੱਥੇ ਸੁੱਟਣੀ, ਉਹ ਸੋਚਣਾ।
ਤੂੰ ਪਹਿਲਾਂ ਕੁਛ ਵੀ ਨਾ ਕਰ ਰਿਸ਼ਤੇ ਦਾ, ਪਹਿਲਾਂ ਤੂੰ ਕੁੜੀ ਦਾ ਕਰ ਕੁਛ।
ਗੁਰਜੀਤ, ਕੁੜੀ ਦਾ ਨਹੀਂ ਹੂੰ ਕੁਛ ਹੋਣਾ ਹੁਣ, ਕੁੜੀ ਬਸ ਘਰੇ ਰਹਿਣੀ ਓ। ਮੈਂ ਇਹ ਆਨੀ ਆ ਵੀ ਚੱਲ ਜੇ ਹੋ ਜਾਊਗਾ ਤੇ ਵਾਰਸ ਵੀ ਘਰ ਨੂੰ ਮਿਲ ਜੂਗਾ ਤੇ ਉਹ ਕੁੜੀ ਵੀ ਸਾਂਭੀ ਜਾਊਗੀ।
ਹਾਂ, ਚੱਲ ਮੈਂ ਇੱਕ ਵਾਰੀ ਵੇਖ ਲੈਣੀ ਉਹਨਾਂ ਨੂੰ ਪੁੱਛ ਕੇ ਵੀ ਕੀ ਕਹਿੰਦੇ, ਮੈਂ ਫਿਰ ਸੱਚਾਈ ਸਾਰੀ ਦੱਸ ਦਾਂਗੀ ਉਹਨਾਂ ਨੂੰ ਵੀ ਏਦਾਂ ਕੁੜੀ ਵੀ ਹੈਗੀ ਉਹ, ਤੇ ਵੇਖ ਲਓ ਜੇ ਕਰਨਾ ਤੇ।
ਚੱਲ ਗੁਰਜੀਤ, ਕਿਸੇ ਬੰਨੇ ਗੱਲ ਤੋਰ, 15-20 ਹਜ਼ਾਰ ਰੁਪਈਆ ਦੇਣਾ ਵੀ ਪਊਗਾ ਤੇ ਮੈਂ ਦੇ ਦਊਂਗੀ।
15-20 ਹਜ਼ਾਰ ਦੀ ਕਿਹੜੀਆਂ ਗੱਲਾਂ ਕਰਨ ਡਈ ਆਂ, ਜ਼ਮਾਨਾ ਕਿਹੜਾ ਚੱਲਣ ਡਿਆ ਅੱਜ ਕੱਲ੍ਹ, 15-20 ਹਜ਼ਾਰ ਤੇ ਕੌਣ ਮੰਨਣ ਡਿਆ, ਦੋ ਦੋ ਤੋਲੇ ਦੀਆਂ ਮੁੰਦੀਆਂ ਮੰਗਦੇ ਈ ਓ।
ਚੱਲ ਕੋਈ ਨਹੀਂ ਆ, ਮਰਦਿਆਂ ਨੂੰ ਕਹਿੰਦੇ ਹੁੰਦੇ ਆ, ਅੱਕ ਚੱਬਣਾ ਹੀ ਪੈਂਦਾ ਕਿਸੇ ਬੰਨੇ ਨੂੰ।
ਚੱਲ ਕਰਕੇ ਫਿਰ ਮੁੰਡੇ ਨਾਲ ਸਲਾਹ ਤੇ ਫਿਰ ਦੱਸਦੀ।
ਕੋਈ ਨਹੀਂ, ਮੈਂ ਦੱਸ ਦੂੰਗੀ ਤੈਨੂੰ।
ਆਹੋ।
ਚੱਲ ਹੁਣ ਸੁੱਤੀ ਉਹ ਟਿਕ ਗਈ ਆ, ਚੱਲ ਹੁਣ ਨਹੀਂ ਸੁੱਤੀ ਰਹਿਣਾ, ਮੈਂ ਘਰ ਆਵਾਂ ਕੰਮ। ਹੈਂ, ਮੰਮੀ ਵੀ ਹੈ ਨਹੀਂ ਬਾਹਰ। ਮੰਮੀ, ਮੰਮੀ, ਵੇਲਾ ਮੰਮੀ ਕੇ ਪਾਸੇ ਨਿਕਲ ਗਈ ਹੁਣ। ਮੰਮੀ ਹਵੇਲੀ ਵੱਲ ਵੀ ਹੈ ਨਹੀਂ ਆ, ਕਿਹਦੇ ਘਰ ਚਲ ਗਈ ਹੋਣੀ।
ਕੀ ਹੋਇਆ, ਜੀ ਨਹੀਂ ਲੱਗਦਾ ਤੇਰਾ? ਵਾ ਬਾਂਗਾਂ ਦੇਈ ਜਾਂਦਾ ਰਹਿਣਾ ਵਾ।
ਕਿੱਥੇ ਗਏ ਸੀ?
ਹੁਣ ਬਾਹਰ ਵੀ ਜਾਣਾ, ਉਹ ਤੇ ਤੈਨੂੰ ਪੁੱਛ ਕੇ ਜਾਣਾ ਮੈਂ?
ਉਹ ਸੌਂ ਗਈ ਆ ਤੇ ਮੈਂ ਨਾ ਕੰਮ ਕਰਨਾ, ਕਿੱਦਾਂ ਟੂਟੀਆਂ ਲਾਉਣੀਆਂ, ਮੈਂ ਉਹ ਵੇਖ ਆਵਾਂ ਉਹਨਾਂ ਦਾ ਤੇ ਸਮਾਨ ਲਿਖਾ ਆਉਣਾ ਵਾ। ਫਿਰ ਮੈਂ ਉਹਨਾਂ ਨੂੰ ਕਹਿਣਾ ਲੈ ਆਓ ਤੇ ਫਿਰ ਜਾ ਕੇ ਲਾ ਆਉਂਗਾ।
ਇੱਥੇ ਬਹਿ, ਪਹਿਲਾਂ ਮੇਰੀ ਗੱਲ ਸੁਣ, ਕੰਮ ਤੇ ਫੇਰ ਜਾਵੀਂ।
ਉਹ ਨਹੀਂ ਮੰਮੀ, ਮੈਨੂੰ ਛੇਤੀ ਆ, ਕੋਈ ਨਹੀਂ ਮੈਂ ਆਣ ਕੇ ਸੁਣ ਲੂੰ ਗੱਲ।
ਗੱਲ ਪਹਿਲਾਂ ਸੁਣਨ ਵਾਲੀ, ਆਣ ਕੇ ਕਿੱਦਾਂ ਸੁਣਨਗੇ? ਬਹਿ ਇੱਥੇ।
ਉਹ ਮੰਮੀ, ਮਸਾਂ ਉਹ ਸੁੱਤੀ ਆ ਵਿਚਾਰੀ, 2 ਘੰਟੇ ਉਹਨੇ ਟਿਕੀ ਰਹਿਣਾ ਹੁਣ ਤੇ ਮੈਂ ਝੱਟ ਹੀ ਕਰ ਆਉਣਾ ਕੰਮ। ਦੱਸੋ ਫੇਰ, ਚੱਲ ਛੇਤੀ ਦੱਸੋ।
ਕੰਮ ਨਾਲੋਂ ਨਾ ਗੱਲ ਬੜੀ ਜ਼ਰੂਰੀ ਆ।
ਦੱਸੋ ਗੱਲ।
ਗੱਲ ਮੈਂ ਇਹ ਕਰਦੀ ਆ ਵੀ ਇਹਨੂੰ ਕੱਲਾ ਕਿੰਨਾ ਕੁ ਚਿਰ ਸਾਂਭੇਗਾ? ਤੇਰਾ ਦੂਜਾ ਵਿਆਹ ਕਰ ਦਿੰਨੀ ਮੈਂ।
ਦੂਜਾ ਵਿਆਹ? ਦੂਜਾ ਵਿਆਹ? ਦੂਜਾ ਵਿਆਹ?
ਤੇ ਦੂਜਾ ਵਿਆਹ ਹੀ ਆਖਣ ਡਈ, ਮੈਂ ਕੀ ਕਹਿ ਤਾ ਤੈਨੂੰ ਗਲਤ?
ਉਹ ਨਹੀਂ ਮੰਮੀ, ਮੈਂ ਨਹੀਂ ਕਰਾਉਣਾ ਦੂਜਾ ਵਿਆਹ। ਹਲੇ ਉਹਨੂੰ ਵਿਚਾਰੀ ਨੂੰ ਮਰੀ ਨੂੰ ਕਿੰਨਾ ਕੁ ਟਾਈਮ ਹੋ ਗਿਆ ਵਾ।
ਸਾਬੀ, ਤੇਰੀਆਂ ਗੱਲਾਂ ਮੈਂ ਬੜੀਆਂ ਸੁਣ ਲਈਆਂ ਵਾ। ਜੇ ਮੈਂ ਉਦੋਂ ਨਾ ਆਹ ਗੱਲਾਂ ਤੇਰੀਆਂ ਸੁਣਦੀ ਤੇ ਜਿਹੜੀ ਮੈਨੂੰ ਵਿਪਤਾ ਪਈ ਹੈ ਨਾ, ਇਹ ਕਦੀ ਵੀ ਨਹੀਂ ਸੀ ਪੈਣੀ।
ਉਹ ਨਹੀਂ ਮੰਮੀ, ਮੈਂ ਨਹੀਂ ਵਿਆਹ ਕਰਾਉਣਾ। ਉਹ ਨਿਆਣੀ ਵਿਚਾਰੀ, ਬਗਾਨੀ ਕੋਈ ਮਾਂ ਬਣ ਜੂ ਉਹਦੀ?
ਬਣੂਗੀ, ਮੈਂ ਲਿਆਉਂਗੀ ਏਦਾਂ ਦੀ, ਲੱਭੂੰਗੀ ਏਦਾਂ ਦੀ ਫਿਰ।
ਮੰਮੀ, ਕੋਈ ਨਹੀਂ ਅੱਜ ਕੱਲ ਬਣਦਾ, ਤੁਸੀਂ ਕਿਤੇ ਅੰਦਰ ਵੜ ਕੇ ਥੋੜੀ ਵੇਖਿਆ ਵਾ। ਆਹੋ, ਬੈਠੇ ਰਹੋ।
ਇੰਨੇ ਨਿਆਣੇ ਵੀ ਅੱਥਰੇ ਨਹੀਂ ਹੋਣੇ ਚਾਹੀਦੇ ਜਿਹੜੇ ਆਖੇ ਹੀ ਨਾ ਲੱਗਣ ਮਾਂ ਪਿਓ ਦੇ। ਇਹ ਥੋੜਾ ਦੁਖੀ ਹੁੰਦਾ ਵਾ, ਦੁਖੀ ਤੇ ਮੈਂ ਹੁੰਨੀ, ਇੰਨੀ ਕਿਸਮਤ ਮਾੜੀ ਮੇਰੀ, ਕੋਈ ਅੰਤ ਨਹੀਂ। ਇਹਨੇ ਏਦਾਂ ਨਹੀਂ ਮੰਨਣਾ, ਅਮਨ ਨੂੰ ਲਾਉਣੀ ਫੋਨ। ਇਹਦਾ ਕਰਾ ਲੋ ਕਰ ਦੂਜਾ ਵਿਆਹ ਹੋਣਾ ਈ ਓ। ਲੋਕੀ ਤੇ ਕਿੰਨੇ ਕਿੰਨੇ ਵਿਆਹ ਕਰਾ ਲੈਂਦੇ ਆ। ਉਹਨੂੰ ਕਹਿਨੀ ਆ, ਉਹਦਾ ਕਹਿਣਾ ਨਹੀਂ ਮੋੜ ਦੇਣ ਲੱਗਾ। ਉਹਨੂੰ ਹੀ ਲਾਉਣੀ ਫੋਨ।